ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਸੋ ਅੱਜ ਮੈਂ ਦੱਸਣ ਲੱਗੀ ਹਾਂ ਕਿ ਕਿਵੇਂ ਆਪਣੀ ਕੜਾਹੀ ਦੇਖੋ ਖਰਾਬ ਹੋ ਚੁੱਕੀ ਹੈ, ਜੋ ਕਿ ਆਪਾਂ ਇਸ ਨੂੰ ਅੱਜ ਆਪਣੇ ਘਰੇ ਜੋ ਆਪਾਂ ਬਿਨਾਂ ਕੈਮੀਕਲ ਤੋਂ ਹੀ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਆਪਣੀ ਕੜਾਹੀ ਨੂੰ ਸਾਫ਼ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਇਹ ਕਾਲੀ ਹੈ, ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਸੋ ਮੈਂ ਅੱਜ ਸੋਚਿਆ ਕਿ ਅੱਜ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਕਿਵੇਂ ਆਪਾਂ ਇਸ ਕੜਾਹੀ ਨੂੰ ਸਾਫ਼ ਕਰਾਂਗੇ। ਆਪਣੇ ਘਰੇ ਹੀ ਰੈਮੇਡੀਜ਼ ਹੁੰਦੀਆਂ ਪਈਆਂ ਜੋ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਵੇਂ ਯੂਜ਼ ਕਰਨੀ ਹੈ। ਚਲੋ ਜ਼ਿਆਦਾ ਟਾਈਮ ਨਹੀਂ ਲੈਂਦੇ, ਵੀਡੀਓ ਸ਼ੁਰੂ ਕਰਦੇ ਹਾਂ।
ਹੁਣ ਆਪਾਂ ਕੀ ਕਰਨਾ ਹੈ, ਕੜਾਹੀ ਨੂੰ ਗੈਸ 'ਤੇ ਪੂਰਾ ਫਲੇਮ ਕਰਕੇ ਤੇਜ਼ ਫਲੇਮ 'ਤੇ ਰੱਖ ਦੇਣਾ ਹੈ। ਜਦ ਤੱਕ ਕੜਾਹੀ 'ਚੋਂ ਬਿਲਕੁਲ ਸੇਕ ਜਾਂ ਧੂੰਆਂ ਜਿਹਾ ਨਹੀਂ ਨਿਕਲਦਾ, ਤਦ ਤੱਕ ਆਪਾਂ ਕੜਾਹੀ ਨੂੰ ਉੱਪਰ ਹੀ ਰੱਖਣਾ। ਜਦ ਆਪਣੀ ਕੜਾਹੀ ਪੂਰੀ ਜ਼ਿਆਦਾ ਗਰਮ ਹੋ ਗਈ, ਉਸ ਤੋਂ ਬਾਅਦ ਆਪਾਂ ਕੜਾਹੀ ਨੂੰ ਉਤਾਰ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਮੈਂ ਇਸ ਨੂੰ ਪੁੱਠੀ ਕੀਤਾ ਕੱਪੜੇ ਦੇ ਨਾਲ, ਗਰਮ ਹੈ ਬਹੁਤ ਜ਼ਿਆਦਾ। ਸੋ ਜਿਹੜੀ ਇਸ ਦੀਆਂ ਪੇਪੜੀਆਂ ਲੱਥਣਗੀਆਂ, ਉਹ ਵੀ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਗਰਮ ਲੱਗਣਗੀਆਂ। ਸੋ ਤੁਸੀਂ ਬਿਲਕੁਲ ਹੀ ਧਿਆਨ ਦੇ ਨਾਲ ਆਪਣੇ ਖੜੋਚਣੀ ਹੈ। ਸੋ ਮੇਰਾ ਇੱਥੇ ਬਹੁਤ ਜ਼ਿਆਦਾ ਖਲਾਰਾ ਪੈ ਰਿਹਾ ਸੀ, ਫਿਰ ਮੈਂ ਸੋਚਿਆ ਇਸ ਨੂੰ ਥੱਲੇ ਰੱਖ ਕੇ ਚੰਗੀ ਤਰ੍ਹਾਂ ਹੀ ਖੜੋਚਾਂ। ਫਿਰ ਮੈਂ ਥੋੜ੍ਹੀ ਥੋੜ੍ਹੀ ਕਰਕੇ ਖੜੋਚਦੀ ਰਹੀ, ਖਰੋਚਦੀ ਰਹੀ। ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੈ, ਕੋਈ ਪੇਚਕਸ ਵੀ ਲੈ ਸਕਦੇ ਹਾਂ, ਜਿਸ ਦੇ ਨਾਲ ਇਸ ਦੀਆਂ ਪੇਪੜੀਆਂ ਜਿਹੀਆਂ ਉੱਪਰੋਂ ਲੱਥ ਜਾਣ। ਸੋ ਮੈਂ ਇਸੇ ਤਰ੍ਹਾਂ ਇਸ ਨੂੰ ਕਿਸ ਤਰ੍ਹਾਂ, ਬਿਨਾਂ ਮਿਹਨਤ ਤੋਂ ਤਾਂ ਨਹੀਂ ਹੋਊਗਾ ਇਹ, ਤੁਹਾਨੂੰ ਮਿਹਨਤ ਕਰਨੀ ਪਊਗੀ। ਸੋ ਇਸ ਲਈ ਮੈਂ ਥੋੜ੍ਹਾ ਵਿਨੇਗਰ ਕੀ ਪਾਇਆ, ਮਿੱਠਾ ਸੋਡਾ ਪਾਇਆ ਸੀ, ਉਸ ਵਿੱਚ ਮੈਂ ਥੋੜ੍ਹਾ ਜਿਹਾ ਨਿੰਬੂ ਡਾਲ ਦਿੱਤਾ। ਸੋ ਉਸ ਤੋਂ ਬਾਅਦ ਆਪਾਂ ਇਸ 'ਤੇ ਅਪਲਾਈ ਵੀ ਕਰਨਾ ਹੈ, ਪਰ ਇੱਕ ਖਾਸ ਚੀਜ਼ ਵਿੱਚ ਪਾਉਣੀ ਹੈ ਜੋ ਹੈ ਕੋਲਗੇਟ। ਆਪਾਂ ਇਸ ਵਿੱਚ ਕੋਲਗੇਟ ਦਾ ਯੂਜ਼ ਕਰਾਂਗੇ। ਕੋਲਗੇਟ ਨਾਲ ਕੀ ਹੈ, ਥੋੜ੍ਹਾ ਨਿਖਾਰ ਆ ਜਾਵੇਗਾ ਬਰਤਨ ਦੇ ਵਿੱਚ। ਇੱਕ ਜੋ ਉਸ 'ਤੇ ਦਾਗ ਥੋੜ੍ਹੇ ਜ਼ਿਆਦਾ ਗੂੜ੍ਹੇ ਹੋਣਗੇ ਹੈ ਨਾ, ਉਹ ਇਸ ਲੱਥਣ 'ਚ ਸਹਾਈ ਹੋਣਗੇ। ਸੋ ਇਸੇ ਤਰ੍ਹਾਂ ਮੈਂ ਕੜਾਹੀ ਨੂੰ ਉੱਪਰ ਰੱਖਿਆ ਅਤੇ ਉਸ ਦੇ ਉੱਪਰ ਪੂਰਾ ਆਪਣਾ ਜੋ ਮਿਕਸਚਰ ਤਿਆਰ ਕੀਤਾ ਸੀ, ਉਹ ਉਸ 'ਤੇ ਅਪਲਾਈ ਕਰ ਦਿੱਤਾ ਹੈ। ਸੋ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਦੋ ਜਾਂ ਇੱਕ ਟਿਸ਼ੂ ਲੈਣੇ ਹੈ, ਉਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ ਹੈ। ਉਸ ਦੇ ਉੱਪਰ ਆਪਾਂ ਥੋੜ੍ਹਾ ਗਰਮ ਪਾਣੀ ਵੀ ਪਾ ਸਕਦੇ ਹਾਂ। ਸੋ ਉਸ ਤੋਂ ਬਾਅਦ ਮੈਂ ਉਸਨੂੰ 15-20 ਮਿੰਟ ਰੱਖ ਦਿੱਤਾ ਸੀ। ਫਿਰ 15-20 ਮਿੰਟਾਂ ਬਾਅਦ ਮੈਂ ਇਸ ਨੂੰ ਰੱਬ ਕਰ ਕਰਕੇ ਸਾਰੇ ਦੇ ਉੱਪਰੋਂ ਟਿਸ਼ੂ ਲਾਹ ਦਿੱਤਾ। ਸੋ ਟਿਸ਼ੂ ਉੱਪਰ ਲਾਉਣ ਦਾ ਕੀ ਮਕਸਦ ਹੁੰਦਾ ਹੈ ਕਿ ਜੋ ਆਪਣਾ ਜੋ ਮਿਕਸਚਰ ਆਪਾਂ ਬੇਕਿੰਗ ਸੋਡਾ, ਕੋਲਗੇਟ ਵਗੈਰਾ ਜੋ ਆਪਣਾ ਪਾਇਆ ਹੁੰਦਾ ਹੈ, ਉਸ ਨਾਲ ਜਿਹੜਾ ਕਾਲਾਪਨ ਹੈ ਉਹ ਥੋੜ੍ਹਾ ਜਿਹਾ ਮਤਲਬ ਕਿ ਸੋਫਟ ਹੋ ਜਾਂਦਾ ਹੈ, ਜਿਸ ਨਾਲ ਆਪਾਂ ਨੂੰ ਰਗੜਨ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਉਂਦੀ। ਪਰ ਮੈਂ ਤੁਹਾਨੂੰ ਸੱਚ ਦੱਸਾਂ ਵੀ ਮੈਂ ਬਹੁਤ ਇਸ ਕੜਾਹੀ ਨੂੰ ਰਗੜਿਆ, ਕਿਉਂਕਿ ਬਹੁਤ ਜ਼ਿਆਦਾ ਇਹ ਗੰਦੀ ਸੀ, ਜਿਵੇਂ ਕਿ ਤੁਸੀਂ ਫੋਟੋ ਵਿੱਚ ਵੀ ਦੇਖਿਆ ਜਾਂ ਸ਼ੁਰੂਆਤ ਵਿੱਚ ਵੀ ਦੇਖਿਆ ਹੈ। ਹੁਣ ਮੈਂ ਕੋਈ ਵੀ ਆਪਣਾ ਇਸ ਦੇ ਵਿੱਚ ਰੋਕੂੰਗੀ ਨਹੀਂ ਕੜਾਹੀ ਨੂੰ ਕਿ ਕਿਵੇਂ ਮੈਂ ਮਾਂਜੀ ਹੈ ਪੂਰਾ ਹੀ। ਵੈਸੇ ਮੇਰੀ ਵੀਡੀਓ ਲੰਬੀ ਬਹੁਤ ਜ਼ਿਆਦਾ ਬਣੀ ਸੀ, ਬਟ ਮੈਂ ਇਹ ਤੇਜ਼ ਤੇਜ਼ ਕਰਕੇ ਹੀ ਆਪਣੀ ਵੀਡੀਓ ਤੁਹਾਡੇ ਅੱਗੇ ਲੈ ਕੇ ਆਈ ਹਾਂ। ਸੋ ਇਸੇ ਤਰ੍ਹਾਂ ਮੈਂ ਫਿਰ ਇੱਕ ਵਾਰ ਜਦੋਂ ਖੜੋਚ ਦਿੱਤਾ ਤਾਂ ਮੈਂ ਇਸ ਵਾਰ ਫਿਰ ਆਪਣੇ ਜ਼ੋਰ ਲਾ ਕੇ ਸਾਈਡ ਸਾਈਡ ਤੋਂ ਫੜ ਕੇ ਸੇਕ ਦਿੱਤਾ ਹੈ ਕੜਾਹੀ ਨੂੰ। ਸੋ ਕੜਾਹੀ ਨੂੰ ਸੇਕ ਦੇਣ ਤੋਂ ਬਾਅਦ ਫਿਰ ਮੈਂ ਉਸਦੇ ਜਿੱਥੋਂ ਜਿੱਥੋਂ ਮੈਨੂੰ ਲੱਗਾ ਉਸਦੀਆਂ ਪੇਪੜੀਆਂ ਸੋਫਟ ਹੋਈਆਂ ਹੈ, ਲੱਥ ਸਕਦੀਆਂ ਨੇ, ਉੱਥੋਂ ਉੱਥੋਂ ਮੈਂ ਉਸਦੇ ਪੇਪੜੀਆਂ ਨੂੰ ਲਾਹਿਆ। ਉਸਦਾ ਜੋ ਕਾਲਾਪਨ ਸੀ ਉਸਨੂੰ ਥੋੜ੍ਹਾ ਥੋੜ੍ਹਾ ਕਰਕੇ ਰਗੜਿਆ ਕਰਦ ਦੀ ਸਹਾਇਤਾ ਦੇ ਨਾਲ। ਤੁਸੀਂ ਚਾਹੋ ਤਾਂ ਪੇਚਕਸ ਜਾਂ ਕੁਛ ਹੋਰ ਚੀਜ਼ ਵੀ ਲੈ ਸਕਦੇ ਹੋ। ਸੋ ਇਸ ਤੋਂ ਬਾਅਦ ਮੈਂ ਆਪਣਾ ਡਿਸ਼ ਵਾਸ਼ ਪਾਇਆ ਸੀ ਉੱਪਰ ਥੋੜ੍ਹਾ ਜਿਹਾ ਸੀ, ਤਾਂ ਕਿ ਉਸ ਦੇ ਨਾਲ ਥੋੜ੍ਹਾ ਜਿਹਾ ਇਸ 'ਚ ਥੋੜ੍ਹਾ ਸੋਫਟ ਹੋ ਜਾਵੇ, ਕਿਉਂਕਿ ਹਾਰਡ ਬਹੁਤ ਜ਼ਿਆਦਾ ਹੋ ਚੁੱਕਾ ਸੀ। ਫਿਰ ਮੈਂ ਥੋੜ੍ਹਾ ਜਿਹਾ ਉੱਪਰ ਬੇਕਿੰਗ ਸੋਡਾ ਪਾਇਆ ਤਾਂ ਕਿ ਇਸਦੀ ਦੁਬਾਰਾ ਤੋਂ ਫਿਰ ਧੁਲਾਈ ਹੋ ਸਕੇ, ਕਿਉਂਕਿ ਇਸ ਨੂੰ ਚਮਕਾਉਣਾ ਬਹੁਤ ਜ਼ਿਆਦਾ ਔਖਾ ਸੀਗਾ। ਕਈ ਮੈਂ ਤੁਹਾਨੂੰ ਦੱਸ ਦਵਾਂ, ਕਈ ਕਸਟਰਡ ਸੋਡੇ ਦਾ ਯੂਜ਼ ਕਰ ਲੈਂਦੇ ਆ। ਮੈਂ ਇਹਦੇ ਵਿੱਚ ਕੋਈ ਕਸਟਰਡ ਸੋਡੇ ਦਾ ਯੂਜ਼ ਨਹੀਂ ਕੀਤਾ, ਜੋ ਕੀਤਾ ਹੈ ਸਾਨੂੰ ਸਾਹਮਣੇ ਹੀ ਦਿਖਾ ਕੇ ਕੀਤਾ ਹੈ। ਜੇ ਤੁਸੀਂ ਮੇਰੀ ਭੈਣਾਂ ਕਸਟਰਡ ਸੋਡੇ ਦਾ ਯੂਜ਼ ਕਰਦੀਆਂ ਹੋ ਤਾਂ ਤੁਸੀਂ ਰਿਕੁਐਸਟ ਆ ਕਿ ਗਲਵਸ ਪਾ ਕੇ ਕਰੋ, ਕਿਉਂਕਿ ਕਸਟਰਡ ਸੋਡਾ ਇੱਕ ਇੱਦਾਂ ਦੀ ਚੀਜ਼ ਹੈ ਜੋ ਤੁਹਾਡੀ ਸਕਿਨ ਨੂੰ ਜਾਲ ਦਿੰਦਾ ਹੈ। ਸੋ ਮੈਂ ਇਸ ਤਰ੍ਹਾਂ ਦਾ ਕੁਛ ਵੀ ਇਸਤੇਮਾਲ ਨਹੀਂ ਕੀਤਾ, ਮੈਂ ਆਪਣੀ ਨੋਰਮਲ ਚੀਜ਼ਾਂ ਨਾਲ ਹੀ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਵੇਂ ਮੈਂ ਆਪਣੀ ਕੜਾਹੀ ਨੂੰ
ਸਾਫ਼ ਕੀਤਾ। ਸੋ ਇਸੇ ਤਰ੍ਹਾਂ ਤੁਸੀਂ ਹੌਲੀ ਹੌਲੀ ਕਰਕੇ ਇਸ ਨੂੰ ਪੂਰਾ ਰਗੜਨਾ ਹੈ ਤਾਂ ਕਿ ਇਸਦੇ ਜੋ ਬਲੈਕ, ਜੋ ਕਾਲਾਪਨ ਹੈ ਉੱਪਰ, ਜੋ ਪੂਰੀ ਬਲੈਕ ਹੋਈ ਹੈ, ਉਹ ਸਾਫ਼ ਹੋ ਸਕੇ। ਕਿਉਂਕਿ ਇਹ ਕੜਾਹੀ ਇੱਦਾਂ ਹੈ ਕਿ ਅਸੀਂ ਨੋਰਮਲੀ ਇਸ 'ਚ ਪਕੌੜੇ ਕੱਢਦੇ ਰਹਿੰਦੇ ਹਾਂ, ਬੱਚਿਆਂ ਲਈ ਕੁਛ ਫਰਾਈਸ ਬਣਾ ਲਓ, ਹੈ ਨਾ, ਕੁਛ ਵੀ ਇੱਦਾਂ ਦੇ। ਸੋ ਇਹ ਕੜਾਹੀ ਦੀ ਮਤਲਬ ਕਿ ਸਫਾਈ ਬਹੁਤ ਹੀ ਘੱਟ ਹੁੰਦੀ ਹੈ। ਸੋ ਮੈਂ ਅੱਜ ਸੋਚਿਆ ਸੀ ਮੈਂ ਤੁਹਾਡੇ ਲਈ ਸ਼ੇਅਰ ਕਰੂੰਗੀ ਇਹ ਵੀਡੀਓ ਜ਼ਰੂਰ। ਸੋ ਇਸੇ ਤਰ੍ਹਾਂ ਮੈਂ ਕੋਲਗੇਟ ਪਾ ਰਹੀ ਹਾਂ। ਕੋਲਗੇਟ ਇਸੇ ਕਰਕੇ, ਕੋਲਗੇਟ ਨਾਲ ਚਮਕਦਾ ਭਾਂਡਾ, ਕਿਉਂਕਿ ਇਸ ਦੇ ਵਿੱਚ ਸਿਲਿਕਾ ਹੁੰਦੀ ਹੈ ਜੋ ਮਤਲਬ ਥੋੜ੍ਹਾ ਸਕਰਬਿੰਗ ਦਾ ਕੰਮ ਕਰਦੀ ਹੈ ਭਾਂਡਿਆਂ 'ਤੇ। ਸੋ ਮੈਂ ਤੁਹਾਨੂੰ ਇੱਕ ਸਪੈਸ਼ਲ ਗੱਲ ਦੱਸ, ਮੈਂ ਖਾਸ ਗੱਲ ਦਾ ਧਿਆਨ ਰੱਖਿਓ ਤੁਸੀਂ ਬਈ ਇਸ ਨੂੰ ਕੋਲਗੇਟ ਨੂੰ ਡੇਲੀ ਕਿਸੇ 'ਚ ਵੀ ਬਰਤਨ 'ਚ ਨਹੀਂ ਯੂਜ਼ ਕਰਨਾ। ਮੈਂ ਇਹ ਕਿਤੇ ਸਾਲ ਦੇ ਵਿੱਚ 2-3 ਵਾਰ ਯੂਜ਼ ਕਰਦੀ ਹਾਂ। ਸੋ ਪਲੀਜ਼ ਰਿਕੁਐਸਟ ਆ ਮੇਰੀਆਂ ਭੈਣਾਂ ਨੂੰ ਕਿ ਇਹ ਕੋਲਗੇਟ ਨੂੰ ਡੇਲੀ ਕਿਤੇ ਵਾਸ਼ ਨਾ ਕਰਿਓ।
ਸੋ ਆਲਮੋਸਟ ਮੇਰੀ ਕੜਾਹੀ ਸਾਫ਼ ਹੋ ਹੀ ਗਈ ਹੈ, ਮੈਂ ਤੁਹਾਡੇ ਅੱਗੇ ਹੀ ਦਿਖਾ ਰਹੀ ਹਾਂ। ਜਿੰਨੀ ਕੜਾਹੀ ਮੇਰੇ ਕੋਲ ਸਾਫ਼ ਹੋਈ ਮੈਂ ਉਨੀ ਕਰ ਦਿੱਤੀ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।